ਦੇਰ ਰਾਤ ਜਲੰਧਰ ਦੇ ਗੁਰੂ ਨਾਨਕਪੁਰਾ ਦੇ ਲੋਕਾਂ ਨੇ ਥਾਣਾ ਰਾਮਾ ਮੰਡੀ ਦੇ ਬਾਹਰ ਜੰਮ ਕੇ ਹੰਗਾਮਾ ਕੀਤਾ ਅਤੇ ਰੋਸ ਪ੍ਰਦਰਸ਼ਨ ਕੀਤਾ। ਲੋਕਾਂ ਦਾ ਕਹਿਣਾ ਹੈ ਕਿ ਪੁਲਿਸ ਦੀ ਕਾਰ ਨੇ ਇੱਕ ਨੌਜਵਾਨ ਨੂੰ ਥੱਲੇ ਕੁਚਲਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਇਸ ਹਾਦਸੇ ਦੇ ਵਿੱਚ ਨੌਜਵਾਨ ਵਾਲ-ਵਾਲ ਬਚ ਗਿਆ, ਪਰ ਉਸਦੇ ਕੱਪੜੇ ਫਟ ਗਏ। ਰਾਮਾ ਮੰਡੀ ਥਾਣੇ ਦੇ ਇੰਚਾਰਜ ਨਵਦੀਪ ਸਿੰਘ ਨੇ ਦੇਰ ਰਾਤ ਆ ਕੇ ਮਾਮਲਾ ਸੁਲਝਾਇਆ। ਥਾਣਾ ਇੰਚਾਰਜ ਨੇ ਲੋਕਾਂ ਨੂੰ ਭਰੋਸਾ ਦਿੱਤਾ ਕਿ ਉਹ ਮਾਮਲੇ ਦੀ ਜਾਂਚ ਕਰਨਗੇ। ਜੇਕਰ ਪੁਲਿਸ ਸਟੇਸ਼ਨ ਵਾਹਨ ਚਲਾ ਰਿਹਾ ਡਰਾਈਵਰ ਦੋਸ਼ੀ ਪਾਇਆ ਗਿਆ ਤਾਂ ਉਸ ਖਿਲਾਫ ਕਾਰਵਾਈ ਕੀਤੀ ਜਾਵੇਗੀ। ਇਸ ਤੋਂ ਬਾਅਦ ਲੋਕ ਸ਼ਾਂਤ ਹੋ ਗਏ। ਲੋਕਾਂ ਨੇ ਦੋਸ਼ ਲਾਇਆ ਕਿ ਪੁਲਿਸ ਚਿੱਟੇ ਦੇ ਦੋਸ਼ੀ ਨੂੰ ਫੜਨ ਦੇ ਲਈ ਰੈਸ਼ ਡਰਾਈਵਿੰਗ ਕਰ ਰਹੀ ਸੀ ਅਤੇ ਲੋਕਾਂ ਦੇ ਸਾਹਮਣੇ ਹੋਣ ਦੇ ਬਾਵਜੂਦ ਵੀ ਪੁਲਿਸ ਅਧਿਕਾਰੀ ਦੇ ਵੱਲੋਂ ਬ੍ਰੇਕਾਂ ਨਹੀਂ ਲਗਾਈਆਂ ਗਈਆਂ।
ਪਹਿਲਾਂ
ਭਾਈ ਦੇ ਉੱਪਰ ਗੱਡੀ ਚੜਾਤੀ।
ਕੀ ਨਾਮ ਹੈ ਭਾਈ ਤੁਹਾਡਾ?
ਮੇਰਾ ਨਾਮ ਸੂਰਜ ਹੈ ਜੀ।
ਕੀ ਹੋਇਆ ਕੀ ਸੀ ਇੱਥੇ?
ਆ ਆਪਣਾ ਜਿਹੜੇ ਮੁਲਾਜ਼ਮ ਸਾਹਿਬ ਵਿੱਚ ਗੱਡੀ ਦੇ ਬੈਠੇ ਆ, ਅੰਦਰ ਅਸੀਂ ਬੈਠੇ ਵੇ, ਇੱਕ ਚਿੱਟੇ ਵਾਲਾ ਬੰਦਾ ਫੜ ਕੇ ਲਿਆਂਦਾ ਗੁਰੂ ਨਾਨਕਪੁਰੇ ਵੈਸਟ ਤੋਂ।
ਦੋ ਬੰਦੇ ਫੜੇ।
ਦੋ ਬੰਦੇ ਫੜੇ, ਉਹਨਾਂ ਦੇ ਮੌਜੂਦਾ ਕੈਪਸੂਲ ਬਰਾਮਦ ਹੋਏ। ਅਸੀਂ ਥਾਣੇ ਫੜ ਕੇ ਲਿਆਂਦੇ। ਇਹ ਸਰਕਾਰੀ ਥਾਣੇ ਦੇ ਵਿੱਚ ਪ੍ਰਾਈਵੇਟ ਗੱਡੀ ਏਦਾਂ ਲੈ ਕੇ, ਇਹਦਾ ਗੁੰਡੇ ਹੁੰਦੇ, ਪੁਲਿਸ ਵਾਲੇ ਨਹੀਂ ਆ, ਇਹ ਗੁੰਡੇ ਆ। ਇਹਨਾਂ ਨੇ ਗੱਡੀ ਏਦਾਂ ਜਿਹੜੀ ਆ
ਸਾਰਾ ਛਿਲਦਾ।
ਆਹ ਜਿਹੜੇ ਮੁਲਾਜ਼ਮ ਸਾਹਿਬ ਆ, ਇਹਨਾਂ ਨੇ ਗੱਡੀ ਏਦਾਂ ਚੜੀ, ਮਸੀ ਮੈਂ ਬਚ ਕੇ ਨਿਕਲਿਆ ਵਿੱਚੋਂ, ਇਹਦਾ ਚੜਾਣ ਲੱਗੇ ਗੱਡੀ ਉੱਤੇ।
ਅਸੀਂ ਭਾਈ ਵੀਡੀਓ ਬਣਾਉਣ ਲੱਗੇ, ਸਾਡਾ ਫੋਨ ਵੀ ਚੱਕ ਕੇ ਮਾਰਿਆ ਇਹਨਾਂ ਨੇ।
ਆਹ ਫੋਨ ਵੀ ਤੋੜਿਆ ਮੁੰਡੇ ਦਾ।
ਸਾਡਾ ਫੋਨ ਟੁੱਟ ਗਿਆ, ਦੇਖ ਲਓ, ਸਾਰੀ ਡਿਸਪਲੇ ਤੋੜਤੀ।
ਮੈਂ ਕਹਿੰਦਾ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ।
ਸ਼ਰੇਆਮ ਚਿੱਟਾ ਵਿਕ ਰਿਹਾ ਮੁਹੱਲੇ ਦੇ ਵਿੱਚ, ਸ਼ਰੇਆਮ
ਗੁਰੂ ਨਾਨਕਪੁਰੇ ਦੇ ਵੈਸਟ ਦੇ ਵਿੱਚ 3 ਨੰਬਰ ਗਲੀ ਦੇ ਵਿੱਚ ਮਹੱਲੇ ਨਿਵਾਸੀ ਸਾਰੇ ਬੈਠੇ
ਸਾਰੇ ਖੜੇ ਆ ਭਾਜੀ। ਕੈਮਰਾ ਭਾਜੀ ਘੁਮਾਓ।
ਦੂਜੀ ਕੰਪਲੇਂਟ ਹੈ।
ਚਿੱਟਾ ਚਿੱਟਾ ਸ਼ਰੇਆਮ ਵਿਕ ਰਿਹਾ, ਕੋਈ ਕਾਰਵਾਈ ਨਹੀਂ ਕਰ ਰਿਹਾ।
ਭਾਜੀ, ਬੱਚੀਆਂ ਖੇਡਦੇ, ਬੱਚੇ ਖੇਡਦੇ।
ਅੱਜ ਮਾਮਲਾ ਇਹ ਹੋਇਆ ਜੀ, ਸਾਰੇ ਮਹੱਲੇ ਨਿਵਾਸੀਆਂ ਦਾ ਮੈਨੂੰ ਫੋਨ ਆਇਆ, ਅਸੀਂ ਕਿਤੇ ਗਏ ਪਏ ਸੀ, ਕਹਿੰਦੇ ਕਿ ਆਪਣਾ ਸੂਰਿਆ ਇਨਕਲੇਵ ਬੰਦੇ ਦੋ ਫੜ ਕੇ ਲਿਆਂਦੇ, ਉਹਨਾਂ ਕੋਲ ਬਰਾਮਦ ਕੈਪਸੂਲ ਹੋਏ ਆ।
ਚਿੱਟਾ ਵੀ
ਅਸੀਂ ਥਾਣੇ ਆਏ ਆ ਜੀ, ਥਾਣੇ ਆਏ ਆ, ਅੰਕਲ ਸਾਡੇ ਸੀਨੀਅਰ ਆ।
ਚਿੱਟਾ ਵੇਚਦੇ ਆ, ਦੱਸੋ ਜੀ।
ਅਸੀਂ ਥਾਣੇ ਆਏ ਆ। ਆ ਜਿਹੜੇ ਉਹਨਾਂ ਮੁਲਾਜ਼ਮ ਸਾਹਿਬ ਆ, ਇਹਨਾਂ ਨੇ ਗੱਡੀ ਏਦਾਂ ਲਿਆਂਦੀ।
ਉਹ ਮੁੰਡਾ ਵਿੱਚ ਮਿੱਧਤਾ, ਮੁੰਡਾ ਵਿੱਚ ਮਿੱਧ ਦਿੱਤਾ।
ਗੁੰਡਿਆਂ ਵਾਂਗੂ। ਸਾਡੇ ਕੋਲ ਸੀਸੀਟੀਵੀ ਫੋਟੋ ਵੀ ਆ, ਜਿਹਦੇ ਵਿੱਚ ਜਿਨ੍ਹਾਂ ਨੂੰ ਮੁੰਡਿਆਂ ਨੂੰ ਫੜ ਕੇ ਲਿਆਂਦਾ।
ਚਿੱਟਾ ਵੇਚਦੇ ਪਏ ਆ, ਭੱਜਦੇ ਪਏ ਮੁੰਡੇ।
ਚਿੱਟਾ ਸ਼ਰੇਆਮ ਵੇਚਦੇ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।